ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗਏ ਹੋਏ ਸੀ ਖੇਤ, ਮਟਰਾਂ ਨੂੰ ਲੱਗ ਗਿਆ ਜੀ ਦੂਜਾ ਪਾਣੀ। ਅੱਜ ਹੋ ਗਏ ਇਹ 25 26 ਦਿਨਾਂ ਦੇ, 24 25 ਕੇ ਦਿਨਾਂ ਦੇ। ਮਟਰ ਦੇਖੋ ਤੁਸੀਂ। ਧੁੱਪੇ ਤਾਂ ਧੁੱਪ ਲੱਗਦੀ ਆ, ਅੰਦਰ ਠੰਡ ਲੱਗਦੀ ਆ ਨਾ। ਹਾਂ, ਮੈਂ ਤਾਂ ਹੁਣ ਆਉਂਦੀ ਹੋਈ ਲਾ ਕੇ ਆਈ ਆ ਟੋਪੀ ਜਾਕਟ। ਇਹ ਕੀ ਖਾਂਦੇ ਨੇ ਗੰਢ ਗੰਡੋਏ? ਨਾ ਗੰਡੋਏ ਜੇ ਨਿਕਲਦੇ ਨੇ। ਜਿੱਥੇ ਜਿੱਥੇ ਪਾਣੀ ਜਾਈ ਜਾਊਗਾ, ਇਹ ਉੱਥੇ ਉੱਥੇ ਜਾਈ ਜਾਣਗੇ, ਹਨਾ। ਉਰੇ ਆਪਾਂ ਆਏ ਸੀਗੇ ਚਾਹ ਲੈ ਕੇ, ਚਾਹ ਜਿਹੜੀ ਪੀ ਲਈ ਆ। ਹਾਂ ਸਿਆ, ਹਾਂ ਜਿਆਦੇ ਸੁੱਕ ਗਿਆ ਤੀ। ਹਾਂ, ਹੁਣ ਆ ਇੰਨੀ ਹੁੰਦੀ ਤਾਂ ਨਹੀਂ। ਆ ਕਿਵੇਂ ਕਰਦੇ ਨੇ ਬੈਠੇ? ਲਓ ਜੀ, ਆਪਾਂ ਬੈਠੇ ਹਾਂ ਖੇਤ, ਧੁੱਪ ਬਹੁਤ ਜ਼ਿਆਦਾ ਆ ਉਰੇ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਆਪਾਂ ਚਲਾ ਰਹੇ ਸੀਗੇ ਮਟਰਾਂ ਨੂੰ ਪਾਣੀ। ਵਗ ਜਾ, ਮੈਂ ਕੋਈ ਕੰਮ ਕਰ ਲੂੰਗੀ ਆਪਦਾ। ਮੋਟੇ ਕੱਪੜੇ ਕੱਢਾਂ ਉਹ ਚੋਂ। ਨਹੀਂ।
ਕੱਢ ਲੈਣੀ ਆ, ਕੱਢ ਕੇ ਧੋ ਲਾਂਗੇ ਉਹਨਾਂ ਨੂੰ। ਧਰ ਦੂੰਗੀ। ਕਿੰਨੇ ਵੱਜ ਗਏ? 12, 1 ਵੱਜ ਗਿਆ ਹੋਊ ਨਾ। ਧਰ ਦੂੰਗੀ। ਹੁਣ ਆ ਮੇਰੇ ਭਾਂਡੇ ਨਹੀਂ ਜਾਂਦੇ ਹੈਗੇ। ਲਓ ਜੀ, ਆਪਾਂ ਚੱਲੇ ਹਾਂ ਹੁਣ ਘਰ। ਮਟਰ ਜੀ ਜਿਹੜੇ ਕੁਛ ਜ਼ਿਆਦਾ ਹੀ ਸੁੱਕ ਗਏ ਸੀਗੇ ਨਾ, ਪਾਣੀ ਲਾਉਣ ਵਾਲਾ ਹੋ ਗਿਆ ਸੀ ਉਹਨਾਂ ਨੂੰ। ਲਾ ਤਾ।